ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਅਤੇ ਮੈਂ ਹਾਂ ਕੁਲਬੀਰ ਕੌਰ। ਅੱਜ ਆਪਾਂ ਗੱਲ ਕਰਾਂਗੇ ਸਿੱਖ ਇਤਿਹਾਸ ਦੇ ਪਹਿਲੇ ਕੀਰਤਨੀਏ ਬਾਰੇ। ਕੀ ਤੁਸੀਂ ਜਾਣਦੇ ਹੋ ਕਿ ਸਿੱਖ ਇਤਿਹਾਸ ਦੇ ਪਹਿਲੇ ਕੀਰਤਨੀਏ ਕੌਣ ਸਨ? ਭਾਈ ਸਾਹਿਬ ਦੀ ਪਦਵੀ ਦੀ ਸ਼ੁਰੂਆਤ ਕਿੱਥੋਂ ਹੋਈ? ਅੱਜ ਅਸੀਂ ਜੇ ਕਿਸੇ ਨੂੰ ਇੱਜ਼ਤ ਦੇਣੀ ਹੁੰਦੀ ਆ ਸਿੱਖ ਪੰਥ 'ਚ, ਤਾਂ ਉਹਦੇ ਨਾਮ ਅੱਗੇ ਭਾਈ ਸ਼ਬਦ ਲਗਾਇਆ ਜਾਂਦਾ ਹੈ। ਸਿੱਖ ਇਤਿਹਾਸ ਦੇ ਪਹਿਲੇ ਭਾਈ ਕੌਣ ਸਨ ਅਤੇ ਇਹ ਪਦਵੀ ਉਹਨਾਂ ਨੂੰ ਕਿਸ ਨੇ ਦਿੱਤੀ ਸੀ? ਇਸ ਬਾਰੇ ਅੱਜ ਆਪਾਂ ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕਰਾਂਗੇ। Bhai Mardana Ji ਸਿੱਖ ਇਤਿਹਾਸ ਦੇ ਪਹਿਲੇ ਕੀਰਤਨੀਏ ਸਨ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਆਪ ਭਾਈ ਜੀ ਦੀ ਪਦਵੀ ਦਿੱਤੀ। ਗੁਰੂ ਨਾਨਕ ਸਾਹਿਬ ਜੀ ਤੋਂ 10 ਸਾਲ ਵੱਡੇ ਸੀ Bhai Mardana Ji. ਪੁਰਾਤਨ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ Bhai Mardana Ji ਨੂੰ ਗੁਰੂ ਨਾਨਕ ਸਾਹਿਬ ਜੀ ਭਾਈ ਜੀ ਕਹਿ ਕੇ ਬੁਲਾਉਂਦੇ ਸੀ ਤੇ Bhai Mardana Ji ਗੁਰੂ ਨਾਨਕ ਸਾਹਿਬ ਜੀ ਨੂੰ ਬਾਬਾ ਆਖ ਕੇ ਬੁਲਾਉਂਦੇ ਸੀ। Bhai Mardana Ji ਦੁਨੀਆ ਦੇ ਉਹ ਇਕਲੌਤੇ ਇਨਸਾਨ ਨੇ ਜਿਨ੍ਹਾਂ ਨੇ ਆਪਣੇ ਆਖਰੀ ਸਾਹ ਗੁਰੂ ਨਾਨਕ ਸਾਹਿਬ ਜੀ ਦੀ ਗੋਦ 'ਚ ਲਏ। ਜਦੋਂ Bhai Mardana Ji ਇਸ ਦੁਨੀਆ ਤੋਂ ਜਾ ਰਹੇ ਸੀ ਤਾਂ ਉਹਨਾਂ ਦਾ ਸਿਰ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਗੋਦ 'ਚ ਰੱਖਿਆ ਹੋਇਆ ਸੀ। ਖੁਦ ਗੁਰੂ ਨਾਨਕ ਸਾਹਿਬ ਜੀ ਨੇ Bhai Mardana Ji ਦੇ ਨਾਮ ਤੇ ਸ਼ਲੋਕ ਲਿਖੇ, ਸ਼ਲੋਕ ਮਰਦਾਨਾ ਪਹਿਲਾ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੇਖ ਸਕਦੇ ਹੋ। ਇੰਨਾ ਵੱਡਾ ਇੱਕ ਕਿਰਦਾਰ, ਉਸ ਨੂੰ ਅਸੀਂ ਜਾਣ ਹੀ ਨਹੀਂ ਪਾਏ। ਅੱਜ ਅਸੀਂ ਕੋਸ਼ਿਸ਼ ਕਰਦੇ ਹਾਂ Bhai Mardana Ji ਨੂੰ ਜਾਣਨ ਦੀ। ਕੌਣ ਸੀ ਸਾਡਾ ਉਹ ਮਹਾਨ ਇਤਿਹਾਸ ਦਾ ਕਿਰਦਾਰ Bhai Mardana? Bhai Mardana Ji ਆਪਣੀ ਸਾਰੀ ਉਮਰ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਰਹਿੰਦੇ ਨੇ। ਗੁਰੂ ਨਾਨਕ ਸਾਹਿਬ ਜੀ ਦੀ ਉਹ ਇਲਾਹੀ ਬਾਣੀ ਨੇ ਇਹਨਾਂ ਦੋਨਾਂ ਰੂਹਾਂ ਨੂੰ ਬਿਲਕੁਲ ਇੱਕੋ ਮਿੱਕੋ ਕਰ ਦਿੱਤਾ। ਜਿਵੇਂ Bhai Mardana Ji ਗੁਰੂ ਨਾਨਕ ਸਾਹਿਬ ਜੀ ਦੇ ਵਰਗੇ ਹੀ ਹੋ ਗਏ ਹੋਣ। ਇਹ ਗੱਲ ਸਾਨੂੰ ਪਤਾ ਲੱਗਦੀ ਆ Bhai Mardana Ji ਅਤੇ ਗੁਰੂ ਨਾਨਕ ਸਾਹਿਬ ਜੀ ਦੀਆਂ ਉਦਾਸੀਆਂ ਦੇ ਦੌਰਾਨ। ਗੁਰੂ ਨਾਨਕ ਸਾਹਿਬ ਜੀ ਨੂੰ ਉਹ ਆਖਦੇ ਨੇ ਕਿ ਬਾਬਾ, ਹੁਣ ਤੇਰੇ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਰਿਹਾ, ਕਿ ਤੂੰ ਉਸ ਕਰਤਾਰ ਦਾ ਗਵੱਈਆ ਹੈ, ਤੂੰ ਉਸ ਕਰਤਾਰ ਦੇ ਗੁਣ ਗਾਉਣਾ ਹੈ ਤੇ ਮੈਂ ਤੇਰਾ ਗਵੱਈਆ, ਮੈਂ ਤੇਰੇ ਗੁਣ ਗਾਉਂਦਾ। ਤੈਨੂੰ ਉਸ ਕਰਤਾਰ ਤੋਂ ਬਿਨਾਂ ਕੋਈ ਨਹੀਂ ਦਿਸਦਾ ਤੇ ਮੈਨੂੰ ਤੇਰੇ ਤੋਂ ਬਿਨਾਂ ਇਸ ਦੁਨੀਆ ਤੇ ਕੋਈ ਨਹੀਂ ਦਿਸਦਾ। ਪਰ ਅਸੀਂ Bhai Mardana Ji ਨੂੰ ਇੱਕ ਡਰਪੋਕ ਕਿਸਮ ਦਾ ਇਨਸਾਨ ਬਣਾ ਦਿੱਤਾ ਹੈ, ਜਿਸ ਦਾ ਵੇਰਵਾ ਜਨਮ ਸਾਖੀਆਂ ਵਿੱਚ ਆਉਂਦਾ ਹੈ। Bhai Mardana Ji ਨੂੰ ਇਹ ਕਹਿ ਲਓ ਕਿ ਭੁੱਖੜ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਆ, ਜਾਂ ਕਹਿ ਲਓ ਕਿ ਲਿਖਿਆ ਗਿਆ ਹੈ ਕਿ Bhai Mardana Ji ਭੁੱਖ ਨਹੀਂ ਬਰਦਾਸ਼ਤ ਕਰਦੇ ਸਨ। ਗੁਰੂ ਨਾਨਕ ਸਾਹਿਬ ਦਾ ਸਾਥ ਛੱਡਣ ਦੀ ਵੀ ਗੱਲ ਉਹਨਾਂ ਵੱਲੋਂ ਕੀਤੀ ਗਈ ਆ ਉੱਥੇ। ਹੁਣ ਇਹ ਨਹੀਂ ਕਹਿ ਸਕਦੇ ਅਸੀਂ ਕਿ ਜਨਮ ਸਾਖੀਆਂ ਤੇ ਸਵਾਲ ਉਠਾ ਰਹੇ ਹਾਂ। ਜਨਮ ਸਾਖੀਆਂ ਸਾਡੇ ਕੋਲ ਨਾ ਹੋਣ ਤਾਂ ਸਾਡੇ ਕੋਲ ਗੁਰੂ ਨਾਨਕ ਸਾਹਿਬ ਜੀ ਦਾ ਬਹੁਤਾ ਇਤਿਹਾਸ ਨਾ ਹੋਵੇ। ਹੁਣ ਇਹ ਪਰਮਾਤਮਾ ਉਹ ਅਕਾਲ ਪੁਰਖ ਹੀ ਜਾਣਦੇ ਨੇ ਕਿ ਬਾਅਦ ਵਿੱਚ ਇਹਨਾਂ ਵਿੱਚ ਮਿਲਾਵਟਾਂ ਹੋਈਆਂ ਨੇ ਜਾਂ ਨਹੀਂ ਹੋਈਆਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਹੁਣ ਇੱਥੇ ਇੱਕ ਚੀਜ਼ ਸਮਝਣ ਦੀ ਲੋੜ ਆ ਕਿ Bhai Mardana Ji ਜੋ ਗੁਰੂ ਨਾਨਕ ਸਾਹਿਬ ਜੀ ਦੀ ਚੋਣ ਸਨ, ਗੁਰੂ ਨਾਨਕ ਸਾਹਿਬ ਜੀ ਨੇ ਪੂਰੀ ਦੁਨੀਆ ਚੋਂ, ਪੂਰੇ ਪਿੰਡ ਚੋਂ ਅਤੇ ਪੂਰੇ ਇਲਾਕੇ ਚੋਂ Bhai Mardana Ji ਨੂੰ ਹੀ ਚੁਣਿਆ। ਅਤੇ Bhai Mardana Ji ਜੋ ਗੁਰੂ ਨਾਨਕ ਸਾਹਿਬ ਜੀ ਦੇ ਨਾਲ 50 ਸਾਲ ਤੋਂ ਵੱਧ ਰਹੇ। Bhai Mardana Ji ਦਾ ਜੋ ਨਾਮ ਹੈ ਉਹ ਇਤਿਹਾਸਕਾਰਾਂ ਦੇ ਮੁਤਾਬਕ ਗੁਰੂ ਨਾਨਕ ਸਾਹਿਬ ਜੀ ਨੇ ਰੱਖਿਆ ਸੀ। ਇਹਦੇ ਤੇ ਵੀ ਹੁਣ ਦੋ ਰਾਇਆਂ ਨੇ। ਇੱਕ ਰਾਏ ਇਹ ਆ ਇਤਿਹਾਸਕਾਰਾਂ ਦੀ ਕਿ Bhai Mardana Ji ਦੇ ਜੋ ਮਾਤਾ ਪਿਤਾ ਸੀ ਉਹਨਾਂ ਦੇ ਪਹਿਲਾਂ 6 ਸੰਤਾਨਾਂ ਹੋਈਆਂ ਸੀ। ਸੰਤਾਨ ਹੁੰਦੀ ਸੀ ਤੇ ਸੰਤਾਨ ਪੂਰੀ ਹੋ ਜਾਂਦੀ ਸੀ, ਕੋਈ ਵੀ ਬੱਚਾ ਬਚਦਾ ਨਹੀਂ ਸੀ। Bhai Mardana Ji ਦਾ ਜਨਮ ਜਦੋਂ ਹੋਇਆ ਤਾਂ ਉਹਨਾਂ ਨੇ Bhai Mardana Ji ਦਾ ਨਾਮ ਹੀ ਮਰ ਜਾਣਾ ਰੱਖ ਦਿੱਤਾ। ਜਿਹੜੇ Bhai Mardana Ji ਦੇ ਪਿਤਾ ਸੀ ਮੀਰ ਬਦਰ ਜੀ, ਉਹ ਗੁਰੂ ਨਾਨਕ ਸਾਹਿਬ ਜੀ ਦੇ ਪਰਿਵਾਰ ਦੇ ਖਾਨਦਾਨੀ ਮਰਾਸੀ ਸੀ। ਹੁਣ ਉਹਨਾਂ ਦਾ ਆਉਣਾ ਜਾਣਾ ਗੁਰੂ ਨਾਨਕ ਸਾਹਿਬ ਜੀ ਦੇ ਘਰ ਲੱਗਿਆ ਰਹਿੰਦਾ ਸੀ। ਇਤਿਹਾਸਕਾਰਾਂ ਦੁਆਰਾ ਜਦੋਂ Bhai Mardana Ji ਆਪਣੇ ਪਿਤਾ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਘਰ ਆਏ ਤੇ Bhai Mardana Ji ਉੱਥੇ ਰਬਾਬ ਵਜਾ ਰਹੇ ਸੀ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜਦੋਂ ਉਹਨਾਂ ਤੇ ਨਜ਼ਰ ਪੈਂਦੀ ਆ ਤਾਂ ਉਹ ਉਹਨਾਂ ਦੇ ਕੋਲ ਜਾ ਕੇ ਬੈਠ ਜਾਂਦੇ ਨੇ ਤੇ ਉਹਨਾਂ ਤੋਂ ਨਾਮ ਪੁੱਛਦੇ ਨੇ। ਤਾਂ Bhai Mardana Ji ਦੱਸਦੇ ਨੇ ਕਿ ਮਰ ਜਾਣਾ ਮੇਰਾ ਨਾਮ ਹੈ। ਤਾਂ ਉੱਥੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਤੂੰ ਮਰ ਜਾਣਾ ਨਹੀਂ, ਤੂੰ ਮਰਦਾਨਾ, ਯਾਨੀ ਕਿ ਮਰਦਾ ਨਾ, ਕਿ ਤੂੰ ਨਹੀਂ ਮਰਨਾ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ Bhai Mardana Ji ਦਾ ਜੋ ਸੁਭਾਅ ਸੀ ਉਹ ਬਹੁਤ ਸ਼ਾਂਤ ਸੁਭਾਅ ਸੀ, ਬਹੁਤ ਹੀ ਨੇਕ ਦਿਲ ਇਨਸਾਨ ਉਹਨਾਂ ਨੂੰ ਲਿਖਿਆ ਗਿਆ ਹੈ। ਇਸ ਕਰਕੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਚੋਣ ਕੀਤੀ। ਤੇ ਹੁਣ ਜੋ ਸਭ ਤੋਂ ਵੱਡਾ ਉਹਨਾਂ ਦਾ ਗੁਣ ਸੀ ਉਹ ਹੈ ਇਹ ਰਬਾਬ ਦਾ ਗੁਣ। ਬਹੁਤ ਹੀ ਐਕਸਪਰਟ ਰਬਾਬੀ ਸੀ Bhai Mardana Ji. ਹੁਣ ਜਦੋਂ ਆਪਾਂ ਮਰਾਸੀ ਬਰਾਦਰੀ ਦਾ ਇਤਿਹਾਸ ਦੇਖੀਏ ਨਾ, ਤਾਂ ਜਿਹੜੇ ਪੰਜਾਬ ਤੇ ਰਾਜਸਥਾਨ ਦੇ ਮਰਾਸੀ ਅੱਗੇ ਦੋ ਕੈਟਾਗਰੀਆਂ ਵਿੱਚ ਵੰਡੇ ਹੁੰਦੇ ਸੀ। ਇੱਕ ਹੁੰਦੇ ਸੀ ਰਬਾਬੀ ਤੇ ਇੱਕ ਹੁੰਦੇ ਸੀ ਢਾਡੀ। ਇਹ ਦੋਨੋਂ ਅੱਡ-ਅੱਡ ਹੁੰਦੇ ਸੀ। Bhai Mardana Ji ਦਾ ਜਿਹੜਾ ਖਾਨਦਾਨ ਸੀ ਇਹ ਰਬਾਬੀ ਖਾਨਦਾਨ ਸੀ। ਰਬਾਬੀ ਖਾਨਦਾਨ ਜਿਹੜੇ ਹੁੰਦੇ ਸੀ ਇਹ ਕੋਈ ਹੋਰ ਸਾਜ਼ ਨਹੀਂ ਵਜਾਉਂਦੇ। ਇੱਕ ਢਾਡੀ ਖਾਨਦਾਨ ਹੁੰਦਾ ਸੀ, ਇੱਕ ਰਬਾਬੀ ਖਾਨਦਾਨ ਹੁੰਦਾ ਸੀ। ਹੁਣ ਰਬਾਬੀ ਜਿਹੜੇ ਪਹਿਲੇ ਸਿੱਖ ਇਤਿਹਾਸ 'ਚ ਨੇ, ਉਹ Bhai Mardana Ji ਨੇ ਅਤੇ ਅੱਗੋਂ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੇ ਵੀ ਇਹ ਸੇਵਾ ਨਿਭਾਈ ਆ ਗੁਰੂ ਸਾਹਿਬਾਨਾਂ ਦੇ ਦਰਬਾਰ 'ਚ। ਪਰ ਆਪਾਂ ਜੇ ਦੇਖੀਏ, ਢਾਡੀ ਖਾਨਦਾਨ ਵੀ ਆਪਾਂ ਨੂੰ ਮਿਲਦੇ ਨੇ। ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੋ ਢਾਡੀ ਹੁੰਦੇ ਸੀ, ਮੀਰ ਅਬਦੁੱਲਾ ਤੇ ਮੀਰ ਨੱਥਾ, ਉਹ ਵੀ ਮਰਾਸੀ ਭਾਈਚਾਰੇ ਚੋਂ ਹੀ ਹੁੰਦੇ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਵੇਲੇ ਵੀ ਕਈ ਢਾਡੀਆਂ ਦਾ ਜ਼ਿਕਰ ਮਿਲਦਾ ਹੈ, ਉਹ ਵੀ ਮਰਾਸੀ ਭਾਈਚਾਰੇ ਵਿੱਚੋਂ ਹੀ ਸੀ। ਯਾਨੀ ਕਿ ਇਹ ਦੋ ਖਾਨਦਾਨ ਅੱਗੇ ਵੰਡੇ ਹੁੰਦੇ ਸੀ ਮਰਾਸੀਆਂ ਦੇ, ਇੱਕ ਰਬਾਬੀ ਤੇ ਇੱਕ ਢਾਡੀ। Bhai Mardana Ji ਰਬਾਬੀ ਖਾਨਦਾਨ ਨਾਲ ਸੰਬੰਧ ਰੱਖਦੇ ਸੀ। ਇਤਿਹਾਸਕਾਰ ਲਿਖਦੇ ਨੇ ਕਿ Bhai Mardana Ji ਇੰਨੀ ਸੋਹਣੀ ਰਬਾਬ ਵਜਾਉਂਦੇ ਸੀ, ਇੰਨੇ ਟੈਕਨੀਕਲ ਐਕਸਪਰਟ ਸੀ ਰਬਾਬ ਵਜਾਉਣ 'ਚ, ਇਸ ਕਲਾ 'ਚ, ਕਿ Bhai Mardana Ji ਵਰਗੀ ਰਬਾਬ ਕੋਈ ਨਹੀਂ ਸੀ ਵਜਾ ਸਕਦਾ। ਭਾਈ ਗੁਰਦਾਸ ਜੀ ਵੀ ਆਪਣੀਆਂ ਵਾਰਾਂ 'ਚ ਲਿਖਦੇ ਨੇ, ਭਲਾ ਰਬਾਬ ਵਜਾਈਦਾ ਮਜਲਸ ਮਰਦਾਨਾ ਮਰਾਸੀ। ਯਾਨੀ ਕਿ Bhai Mardana Ji ਇੰਨੀ ਸੋਹਣੀ ਰਬਾਬ ਵਜਾਉਂਦੇ ਨੇ ਕਿ ਉਹਨਾਂ ਵਰਗੀ ਰਬਾਬ ਮਜਲਿਸ ਵਿੱਚ ਕੋਈ ਨਹੀਂ ਵਜਾ ਸਕਦਾ ਹੈ। ਹੁਣ ਜਦੋਂ ਸੰਗੀਤ ਦੇ ਖੇਤਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਨਾਮ ਨਿਕਲ ਕੇ ਆਉਂਦਾ ਹੈ ਇਤਿਹਾਸ ਵਿੱਚ, ਤਾਨਸੇਨ ਦਾ ਨਾਮ। ਤਾਨਸੇਨ ਨੂੰ ਬਹੁਤ ਵੱਡਾ ਸੰਗੀਤਕਾਰ ਮੰਨਿਆ ਗਿਆ ਹੈ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਤਾਨਸੇਨ ਜਦੋਂ ਰਾਗ ਮੇਘ ਮਲਾਰ 'ਚ ਗਾਉਂਦਾ ਸੀ ਤਾਂ ਵਰਖਾ ਹੋਣ ਲੱਗ ਜਾਂਦੀ ਸੀ। ਰਾਗ ਦੀਪਕ ਜਦੋਂ ਉਹ ਗਾਉਂਦਾ ਸੀ ਤਾਂ ਦੀਪਕ ਜਗਣ ਲੱਗ ਜਾਂਦੇ ਸੀ। ਸਿੱਖ ਇਤਿਹਾਸਕਾਰ ਪ੍ਰਿੰਸੀਪਲ ਸਤਬੀਰ ਸਿੰਘ ਜੀ ਇੱਥੋਂ ਤੱਕ ਲਿਖਦੇ ਨੇ ਕਿ ਤਾਨਸੇਨ ਦਾ ਜੋ ਗੁਰੂ ਸੀ ਹਰਦਾਸ, ਜਿਸ ਤੋਂ ਸੰਗੀਤ ਸਿੱਖਿਆ ਸੀ ਤਾਨਸੇਨ ਨੇ, ਗੁਰੂ ਹਰਦਾਸ, ਉਹ ਲਿਖਦੇ ਨੇ ਕਿ Bhai Mardana Ji ਦਾ ਸ਼ਾਗਿਰਦ ਸੀ। ਹੁਣ ਸੋਚ ਕੇ ਦੇਖੋ, ਇਹ ਕਿੰਨੀ ਵੱਡੀ ਗੱਲ ਆ ਕਿ ਇੱਕ ਉਹ ਸੰਗੀਤਕਾਰ ਜਿਸ ਨੂੰ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ, ਅੱਜ ਕਲਾਸੀਕਲ ਸਿੰਗਿੰਗ ਦਾ ਜੇ ਨਾਮ ਜਿੱਥੇ ਵੀ ਲਿਆ ਜਾਵੇ ਉੱਥੇ ਤਾਨਸੇਨ ਦਾ ਨਾਮ ਲਿਆ ਜਾਂਦਾ ਹੈ। ਤੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਦੇ ਕਹਿਣ ਮੁਤਾਬਕ ਤਾਨਸੇਨ ਦਾ ਗੁਰੂ, ਯਾਨੀ ਕਿ ਇੰਨੇ ਵੱਡੇ ਮਹਾਨ ਸੰਗੀਤਕਾਰ ਦਾ ਜੋ ਗੁਰੂ ਸੀ, ਉਸ ਦੇ ਗੁਰੂ ਸੀ Bhai Mardana Ji. ਇੰਨੀ ਵੱਡੀ ਗੱਲ ਜੋ ਸਾਨੂੰ ਸਾਰੀ ਦੁਨੀਆ ਨੂੰ ਦੱਸਣੀ ਚਾਹੀਦੀ ਆ, ਇਹ ਸਾਨੂੰ ਖੁਦ ਨੂੰ ਵੀ ਨਹੀਂ ਪਤਾ। ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਜੋ ਬਾਣੀ ਰਚੀ ਉਹ 19 ਰਾਗਾਂ 'ਚ ਮਿਲਦੀ ਆ। ਤੇ ਉਹ ਰਾਗ ਕਿੱਥੋਂ ਆਏ? ਗੁਰੂ ਗ੍ਰੰਥ ਸਾਹਿਬ ਜੀ ਦੀ 31 ਰਾਗਾਂ 'ਚ ਸਾਨੂੰ ਬਾਣੀ ਮਿਲਦੀ ਆ। ਸਾਡੇ ਕੋਲ ਇੱਕ ਇਹੋ ਜਿਹਾ ਗ੍ਰੰਥ ਹੈ ਜਿਸ 'ਚ ਰਾਗਾਂ ਦਾ ਭੰਡਾਰ ਹੈ ਅਤੇ ਅਸੀਂ ਉਹ ਰਾਗ, ਉਹ ਸੰਗੀਤ ਵਿਸਾਰ ਚੁੱਕੇ ਹਾਂ।
ਯਾਦ ਕਰੋ ਗੁਰੂ ਨਾਨਕ ਸਾਹਿਬ ਜੀ ਦਾ ਉਹ ਵੇਲਾ, ਗੁਰੂ ਨਾਨਕ ਸਾਹਿਬ ਜੀ ਦੇ ਉਹ ਪ੍ਰਚਾਰਕ ਦੌਰੇ, ਗੁਰੂ ਨਾਨਕ ਸਾਹਿਬ ਜੀ ਦੀਆਂ ਉਦਾਸੀਆਂ। ਗੁਰੂ ਨਾਨਕ ਸਾਹਿਬ ਜਦੋਂ ਬਾਣੀ ਉਚਾਰਦੇ ਹੋਣਗੇ, ਸ਼ਬਦ ਗਾਇਨ ਕਰਦੇ ਹੋਣਗੇ, ਤਾਂ ਸਭ ਤੋਂ ਨੇੜੇ ਰਬਾਬ ਚੁੱਕੀ ਭਾਈ ਮਰਦਾਨਾ ਬੈਠੇ ਹੁੰਦੇ ਹੋਣਗੇ। ਭਾਈ ਮਰਦਾਨਾ ਜਿਸ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੇ ਉਦਾਸੀਆਂ ਦਾ ਸਫ਼ਰ ਸ਼ੁਰੂ ਕੀਤਾ ਤੇ ਜਦੋਂ Bhai Mardana Ji ਆਪਣੇ ਆਖਰੀ ਸਾਲ ਵਿੱਚ ਸਨ ਤਾਂ ਉਦੋਂ ਗੁਰੂ ਨਾਨਕ ਸਾਹਿਬ ਜੀ ਨੇ ਉਦਾਸੀਆਂ ਦਾ ਸਫ਼ਰ ਖਤਮ ਕੀਤਾ। ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦਾ ਕਿੰਨਾ ਗੂੜ੍ਹਾ ਰਿਸ਼ਤਾ ਸੀ Bhai Mardana Ji ਦੇ ਨਾਲ। Bhai Mardana Ji ਨੇ ਵੀ ਕਿਵੇਂ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਜੀ ਲਈ ਸਮਰਪਿਤ ਕਰ ਦਿੱਤਾ, ਕਿਵੇਂ ਸਿੱਖੀ ਲਈ ਸਮਰਪਿਤ ਕਰ ਦਿੱਤਾ। ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਨੌਕਰੀ ਕਰਨ ਲਈ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਭੇਜਿਆ ਗਿਆ ਤੇ ਇਤਿਹਾਸ 'ਚ ਆਪਾਂ ਪੜ੍ਹਦੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਜੋ ਵੀ ਤਨਖਾਹ ਮਿਲਦੀ ਸੀ ਉਸ ਦਾ ਇੱਕ ਵੀ ਪੈਸਾ ਆਪਣੇ ਕੋਲ ਨਹੀਂ ਰੱਖਦੇ ਸੀ, ਲੋੜਵੰਦਾਂ ਵਿੱਚ ਵੰਡ ਦਿੰਦੇ ਸੀ। ਇਸ ਗੱਲ ਤੋਂ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਉਹ ਜ਼ਿਆਦਾ ਖੁਸ਼ ਨਹੀਂ ਸੀ। ਹੁਣ ਹਰ ਪਿਤਾ ਵਾਂਗ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਵੀ ਇਹ ਚਾਹੁੰਦੇ ਸੀ ਕਿ ਉਹਨਾਂ ਦਾ ਪੁੱਤਰ ਦੁਨਿਆਵੀ ਤੌਰ ਤੇ ਸਥਿਰ ਹੋਵੇ। ਇੰਨੀ ਚੰਗੀ ਨੌਕਰੀ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਗੁਰੂ ਨਾਨਕ ਸਾਹਿਬ ਪੈਸੇ ਆਪਣੇ ਕੋਲ ਨਹੀਂ ਰੱਖਦੇ, ਇੰਨੀ ਵਧੀਆ ਤਨਖਾਹ ਹੋਣ ਦੇ ਬਾਵਜੂਦ ਉਹ ਸਾਰੇ ਪੈਸੇ ਹੀ ਲੋਕਾਂ ਵਿੱਚ ਵੰਡ ਦਿੰਦੇ ਸਨ। ਤਾਂ ਉੱਥੇ ਇਤਿਹਾਸ ਜ਼ਿਕਰ ਮਿਲਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਮਹਿਤਾ ਕਾਲੂ Bhai Mardana Ji ਕੋਲ ਗਏ ਅਤੇ Bhai Mardana Ji ਨੂੰ ਇਹ ਕਿਹਾ ਕਿ ਤੁਸੀਂ ਗੁਰੂ ਨਾਨਕ ਕੋਲ ਜਾਓ ਸੁਲਤਾਨਪੁਰ ਲੋਧੀ, ਤੁਹਾਡੀ ਗੱਲ ਉਹ ਸੁਣਦੇ ਨੇ, ਤੁਸੀਂ ਜਾ ਕੇ ਉਹਨਾਂ ਨੂੰ ਪੈਸੇ ਦੀ ਅਹਿਮੀਅਤ ਦੱਸੋ। ਹੁਣ ਇੱਥੇ ਦੇਖੋ ਕਿੰਨੀ ਵੱਡੀ ਗੱਲ ਆ, ਪਿਤਾ ਕਹਿ ਰਹੇ ਨੇ ਕਿ ਤੁਹਾਡੀ ਸੁਣਦੇ ਨੇ। ਦੇਖੋ ਗੁਰੂ ਨਾਨਕ ਸਾਹਿਬ ਜੀ ਤੇ Bhai Mardana Ji ਦਾ ਰਿਸ਼ਤਾ ਇੱਥੋਂ ਪਤਾ ਲੱਗਦਾ ਹੈ, ਕਿਉਂਕਿ ਦੋਨਾਂ ਦੀਆਂ ਜੋ ਤਾਰਾਂ ਸੀ ਉਹ ਜੁੜੀਆਂ ਹੋਈਆਂ ਸੀ, ਦੁਨਿਆਵੀ ਤੌਰ ਤੇ ਵੀ ਤੇ ਅਧਿਆਤਮਿਕ ਤੌਰ ਤੇ ਵੀ। ਇਤਿਹਾਸਕਾਰ ਲਿਖਦੇ ਨੇ ਕਿ Bhai Mardana Ji ਨੂੰ ਪਿਤਾ ਮਹਿਤਾ ਕਾਲੂ ਜੀ ਭੇਜਦੇ ਨੇ ਕਿ ਜਾ ਕੇ ਗੁਰੂ ਨਾਨਕ ਨੂੰ ਮਿਲੋ ਤੇ ਪੈਸੇ ਦੀ ਅਹਿਮੀਅਤ ਉਹਨਾਂ ਨੂੰ ਸਿਖਾਓ, ਪੈਸਾ ਸਾਂਭਣ ਲਈ ਉਹਨਾਂ ਨੂੰ ਕਹੋ ਕਿ ਆਪਣੀ ਜੋ ਕਮਾਈ ਦਾ ਪੈਸਾ ਤੁਹਾਨੂੰ ਮਿਲਦਾ ਹੈ ਉਹਨੂੰ ਸਾਂਭ ਕੇ ਰੱਖੋ, ਤੇ ਨਾਲ ਹੀ ਇਹ ਵੀ ਕਹੋ ਕਿ ਪਰਿਵਾਰ ਤੁਹਾਨੂੰ ਯਾਦ ਕਰਦਾ ਹੈ, ਪਰਿਵਾਰ ਨੂੰ ਇੱਕ ਵਾਰ ਮਿਲ ਜੋ ਟਾਈਮ ਕੱਢ ਕੇ, ਕਿਉਂਕਿ ਗੁਰੂ ਨਾਨਕ ਸਾਹਿਬ ਬਹੁਤ ਘੱਟ ਜਾਂਦੇ ਸੀ। Bhai Mardana Ji ਫਿਰ ਆਉਂਦੇ ਨੇ ਗੁਰੂ ਨਾਨਕ ਸਾਹਿਬ ਜੀ ਕੋਲ ਸਮਝਾਉਣ ਲਈ ਤੇ ਇਹ ਵੀ ਕਿਹਾ ਉਹਨਾਂ ਨੇ ਕਿ ਪਰਿਵਾਰ ਯਾਦ ਕਰਦਾ ਹੈ, ਮਿਲ ਜਾਓ ਪਰਿਵਾਰ ਨੂੰ। ਤਾਂ ਉੱਥੇ ਗੁਰੂ ਨਾਨਕ ਸਾਹਿਬ Bhai Mardana Ji ਨੂੰ ਕਹਿੰਦੇ ਨੇ ਕਿ ਆਪਣਾ ਪਰਿਵਾਰ ਬਹੁਤ ਵੱਡਾ ਹੈ, ਇਹ ਸਾਰੀ ਦੁਨੀਆ, ਇਹ ਸਾਰਾ ਜਗਤ ਆਪਣਾ ਪਰਿਵਾਰ ਹੈ ਤੇ ਉਹ ਪਰਿਵਾਰ ਵੀ ਆਪਾਂ ਨੂੰ ਯਾਦ ਕਰ ਰਿਹਾ ਹੈ। ਚਲੋ ਆਪਾਂ ਇਸ ਵੱਡੇ ਪਰਿਵਾਰ ਨੂੰ ਮਿਲਣ ਚੱਲੀਏ। ਹੁਣ ਸੋਚੋ, ਭੇਜਿਆ ਗਿਆ ਹੈ Bhai Mardana Ji ਨੂੰ ਗੁਰੂ ਨਾਨਕ ਸਾਹਿਬ ਜੀ ਨੂੰ ਸਮਝਾਉਣ ਲਈ ਕਿ ਪੈਸੇ ਦੀ ਅਹਿਮੀਅਤ ਸਮਝਾਓ ਅਤੇ ਤਲਵੰਡੀ ਆ ਕੇ ਮਿਲਣ ਲਈ ਵੀ ਕਿਹਾ। ਗੁਰੂ ਨਾਨਕ ਸਾਹਿਬ Bhai Mardana Ji ਨੂੰ ਵੀ ਨਹੀਂ ਵਾਪਸ ਮੁੜਨ ਦਿੰਦੇ। ਇਹ ਆ Bhai Mardana Ji ਤੇ ਗੁਰੂ ਨਾਨਕ ਸਾਹਿਬ ਜੀ ਦਾ ਪਿਆਰ, ਕਿਉਂਕਿ ਉਦੋਂ ਤੱਕ ਗੁਰੂ ਨਾਨਕ ਸਾਹਿਬ ਨੇ ਇਹ ਪ੍ਰਚਾਰਕ ਦੌਰਿਆਂ ਤੇ ਜਾਣ ਦਾ ਫੈਸਲਾ ਲੈ ਲਿਆ ਸੀ। Bhai Mardana Ji ਨੂੰ ਫਿਰ ਨਾਲ ਲੈ ਕੇ ਗੁਰੂ ਨਾਨਕ ਸਾਹਿਬ ਜੀ ਨੇ ਉਦਾਸੀਆਂ ਦਾ ਸਫ਼ਰ ਸ਼ੁਰੂ ਕੀਤਾ। ਉਹਨਾਂ ਰਾਹਾਂ ਦੀਆਂ ਮੁਸੀਬਤਾਂ, ਉਹਨਾਂ ਰਾਹਾਂ ਦੀਆਂ ਔਕੜਾਂ, ਚੰਗੇ ਬੁਰੇ ਅਨੇਕ ਪਲ Bhai Mardana Ji ਤੇ ਗੁਰੂ ਨਾਨਕ ਸਾਹਿਬ ਜੀ ਨੇ ਇਕੱਠਿਆਂ ਬਿਤਾਏ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਜਦੋਂ ਅਸੀਂ ਸਾਂਝ ਦੇਖਦੇ ਹਾਂ ਗੁਰੂ ਨਾਨਕ ਸਾਹਿਬ ਤੇ Bhai Mardana Ji ਦੀ, ਤਾਂ ਸਾਨੂੰ ਕਈ ਰਿਸ਼ਤੇ ਮਿਲਦੇ ਨੇ। ਹੁਣ ਇੱਥੇ ਦੇਖੋ ਕਿ ਜਿਹੜੇ ਪੁਰਾਤਨ ਇਤਿਹਾਸਕਾਰ ਨੇ ਉਹ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਤੋਂ ਉਮਰ 'ਚ ਵੱਡੇ ਸੀ Bhai Mardana Ji. ਤਾਂ ਉਹ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ Bhai Mardana Ji ਨੂੰ ਭਾਈ ਜੀ ਆਖ ਕੇ ਬੁਲਾਉਂਦੇ ਸੀ। ਹੁਣ ਭਾਈ ਕਹਿ ਲਓ ਜਾਂ ਜਿਵੇਂ ਕਈ ਇਲਾਕਿਆਂ 'ਚ ਬਾਈ ਕਹਿ ਦਿੰਦੇ ਨੇ, ਜਿਵੇਂ ਤੁਸੀਂ ਮਾਲਵੇ ਵੱਲ ਵੀ ਦੇਖੋ ਬਾਈ ਕਹਿੰਦੇ ਨੇ ਉੱਥੇ ਭਰਾ ਨੂੰ। ਪਰ ਬਾਈ ਅਸੀਂ ਆਪਦੀ ਉਮਰ ਦੇ ਨੂੰ ਵੀ ਕਹਿ ਸਕਦੇ ਹਾਂ ਤੇ ਆਪ ਤੋਂ ਛੋਟੇ ਨੂੰ ਵੀ ਕਹਿ ਸਕਦੇ ਹਾਂ। ਪਰ ਜਦੋਂ ਅਸੀਂ ਕਿਸੇ ਨੂੰ ਵੱਧ ਰਿਸਪੈਕਟ ਦੇਣੀ ਆ ਤਾਂ ਫਿਰ ਅਸੀਂ ਭਾਈ ਜੀ ਕਹਿੰਦੇ ਹਾਂ। ਗੁਰੂ ਨਾਨਕ ਸਾਹਿਬ ਕਿੰਨੀ ਇੱਜ਼ਤ ਕਰਦੇ ਸੀ Bhai Mardana Ji ਦੀ, ਉਹ ਭਾਈ ਜੀ ਕਹਿੰਦੇ ਸੀ ਤੇ Bhai Mardana Ji ਗੁਰੂ ਨਾਨਕ ਸਾਹਿਬ ਜੀ ਨੂੰ ਬਾਬਾ ਆਖਦੇ ਸੀ। ਬਾਬਾ ਸ਼ਬਦ ਆਪਣੇ ਆਪ 'ਚ ਹੀ ਵੱਡਾ ਹੈ, ਉਸ ਦੇ ਨਾਲ ਜੀ ਲਾਉਣ ਦੀ ਲੋੜ ਨਹੀਂ ਹੈ। ਅਸੀਂ ਕਹਿ ਦਿੰਦੇ ਹਾਂ ਸਾਡਾ ਬਾਬਾ ਨਾਨਕ। ਨਾਨਕ ਸ਼ਬਦ ਬਹੁਤ ਵੱਡਾ ਸ਼ਬਦ ਆ। ਨਾਨਕ ਸ਼ਬਦ 'ਚ ਪੂਰੀ ਕਾਇਨਾਤ ਸਮਾ ਜਾਂਦੀ ਹੈ। ਸਾਰੀ ਇੱਜ਼ਤ, ਸਾਰੀ ਤਹਿਜ਼ੀਬ, ਸਾਰੇ ਅਹੁਦੇ, ਸਾਰੇ ਰੁਤਬੇ, ਸਾਰੀ ਦੁਨੀਆ ਸਭ ਨਾਨਕ 'ਚ ਸਮਾ ਜਾਂਦਾ ਹੈ। ਹੁਣ ਜਦੋਂ ਇਹਨਾਂ ਸਫ਼ਰਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਇੱਥੇ ਗੁਰੂ ਨਾਨਕ ਸਾਹਿਬ ਜੀ ਦਾ ਰਿਸ਼ਤਾ ਦੇਖਦੇ ਹਾਂ, ਤਾਂ ਉਹ ਇੱਕ ਗੁਰੂ ਸਿੱਖ ਦਾ ਰਿਸ਼ਤਾ ਸਾਨੂੰ ਮਿਲਦਾ। Bhai Mardana Ji ਨੇ ਕਿੰਨਾ ਹੀ ਕੁਝ ਸਿੱਖਿਆ ਹੋਣਾ ਗੁਰੂ ਨਾਨਕ ਸਾਹਿਬ ਤੋਂ। ਇੱਥੇ ਸਾਨੂੰ ਦੋਸਤਾਂ ਦਾ ਰਿਸ਼ਤਾ ਵੀ ਮਿਲਦਾ ਹੈ। ਕਈ ਜਗ੍ਹਾ ਸਾਨੂੰ ਮਿਲਦਾ ਹੈ ਕਿ ਬਹੁਤ ਖੁੱਲ੍ਹੇ ਦਿਲ ਨਾਲ ਬਿਨਾਂ ਕਿਸੇ ਝਿਜਕ ਤੋਂ ਗੁਰੂ ਨਾਨਕ ਸਾਹਿਬ ਜੀ ਨੂੰ ਕੋਈ ਵੀ ਗੱਲ ਆਖ ਦਿੰਦੇ ਨੇ Bhai Mardana Ji. ਤਾਂ ਦੋ ਦੋਸਤ ਅਤੇ ਦੋਸਤਾਂ ਤੋਂ ਵੀ ਵੱਧ ਸਾਨੂੰ ਇੱਥੇ ਭਰਾਵਾਂ ਦਾ ਰਿਸ਼ਤਾ ਮਿਲਦਾ ਹੈ।
ਜਦੋਂ ਗੁਰੂ ਨਾਨਕ ਸਾਹਿਬ Bhai Mardana Ji ਨੂੰ ਭਾਈ ਜੀ ਕਹਿੰਦੇ ਨੇ। ਭਾਈ ਦਾ ਮਤਲਬ ਭਰਾ। ਬਹੁਤ ਰਿਸ਼ਤੇ ਸਾਨੂੰ ਮਿਲਦੇ ਨੇ ਗੁਰੂ ਨਾਨਕ ਸਾਹਿਬ ਤੇ Bhai Mardana Ji ਦੇ। ਜਦੋਂ Bhai Mardana Ji ਦਾ ਆਖਰੀ ਸਮਾਂ ਆਉਂਦਾ ਹੈ ਤਾਂ ਇਤਿਹਾਸਕਾਰ ਇਹ ਲਿਖਦੇ ਨੇ ਕਿ Bhai Mardana Ji ਦੇ ਢਿੱਡ ਵਿੱਚ ਦਰਦ ਹੋਇਆ, ਸੂਲ ਉੱਠੀ। ਗੁਰੂ ਨਾਨਕ ਸਾਹਿਬ ਜੀ ਨੇ Bhai Mardana Ji ਦਾ ਸਿਰ ਆਪਣੀ ਗੋਦ 'ਚ ਰੱਖਿਆ ਤੇ ਕਿਹਾ, ਭਾਈ ਜੀ ਜਾਣ ਲੱਗੇ ਹੋ ਹੁਣ ਇਸ ਦੁਨੀਆ ਤੋਂ, ਸਾਰੀ ਉਮਰ ਤੁਸੀਂ ਸਾਡੇ ਨਾਲ ਰਹੇ ਹੋ, ਮੰਗੋ ਕੀ ਮੰਗਦੇ ਹੋ, ਦੱਸੋ ਕੀ ਚਾਹੀਦਾ ਹੈ। Bhai Mardana Ji ਕੀ ਮੰਗਦੇ ਨੇ? Bhai Mardana Ji ਨੇ ਦੁਨੀਆ ਦੀ ਕੋਈ ਚੀਜ਼ ਨਹੀਂ ਮੰਗੀ, ਕੋਈ ਪੈਸਾ ਨਹੀਂ ਮੰਗਿਆ, ਕੋਈ ਸਵਰਗ ਨਹੀਂ ਮੰਗਿਆ। Bhai Mardana Ji ਇੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਨੇ ਕਿ ਬਾਬਾ, ਤੂੰ ਸਾਰੀ ਉਮਰ ਮੈਨੂੰ ਆਪਣੇ ਨਾਲ ਰੱਖਿਆ, ਜਿੱਥੇ ਹੁਣ ਮੈਂ ਚੱਲਿਆ ਉਸ ਜਹਾਨ 'ਚ ਵੀ ਮੈਨੂੰ ਆਪਣੇ ਨਾਲ ਰੱਖੀ। ਇਸ ਜਹਾਨ 'ਚ ਤੂੰ ਮੈਨੂੰ ਨਾਲ ਰੱਖਿਆ, ਉਸ ਜਹਾਨ 'ਚ ਵੀ ਤੂੰ ਮੈਨੂੰ ਆਪਣੇ ਨਾਲ ਰੱਖੀ, ਮੈਨੂੰ ਵਿਛੋੜੀ ਨਾ। ਕਿੰਨੀ ਵੱਡੀ ਗੱਲ Bhai Mardana Ji ਨੇ ਕਹੀ। ਸੋਚੋ ਕਿੰਨਾ ਗੂੜ੍ਹਾ ਰਿਸ਼ਤਾ ਹੋਣਾ ਗੁਰੂ ਨਾਨਕ ਸਾਹਿਬ ਜੀ ਨਾਲ। ਉਹਨਾਂ ਦੇ ਆਖਰੀ ਸਾਹ ਨੇ, ਪਤਾ ਹੈ ਸਾਹਮਣੇ ਗੁਰੂ ਨਾਨਕ ਸਾਹਿਬ ਜੀ ਨੇ, ਕੁਝ ਵੀ ਮੰਗ ਸਕਦੇ ਸੀ, ਪਰ ਮੰਗ ਰਹੇ ਨੇ ਗੁਰੂ ਨਾਨਕ ਸਾਹਿਬ ਜੀ ਦਾ ਸਾਥ। ਉੱਥੇ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ Bhai Mardana Ji ਨੂੰ, ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ। ਇੱਥੇ ਵੀ ਪਹਿਲ ਉਹਨਾਂ ਨੇ Bhai Mardana Ji ਨੂੰ ਦਿੱਤੀ ਕਿ ਜਿੱਥੇ ਤੂੰ ਜਾਏਂਗਾ, ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ, ਭਾਵ ਕਿ ਨਾਲ ਨਾਲ ਹੀ ਰਹਾਂਗੇ। Bhai Mardana Ji ਦੇ ਦੋ ਪੁੱਤਰਾਂ ਦਾ ਜ਼ਿਕਰ ਵੀ ਇਤਿਹਾਸ ਵਿੱਚ ਮਿਲਦਾ ਹੈ, ਇੱਕ ਰਜਾਦਾ ਤੇ ਇੱਕ ਸ਼ਹਿਜ਼ਾਦਾ। ਉਹਨਾਂ ਦਾ ਪੁੱਤਰ ਸ਼ਹਿਜ਼ਾਦਾ ਫਿਰ ਅੱਗੇ ਗੁਰੂ ਅੰਗਦ ਸਾਹਿਬ ਜੀ ਦੇ ਦਰਬਾਰ 'ਚ ਸੇਵਾ ਨਿਭਾਉਂਦੇ ਰਹੇ ਰਬਾਬ ਦੀ, ਤੇ ਉਸ ਤੋਂ ਅੱਗੇ ਵੀ ਸਾਨੂੰ Bhai Mardana Ji ਦੇ ਵੰਸ਼ ਦਾ ਜ਼ਿਕਰ ਮਿਲਦਾ ਹੈ, ਜਿਨ੍ਹਾਂ ਨੇ ਗੁਰੂ ਘਰ 'ਚ ਸੇਵਾ ਨਿਭਾਈ। ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ ਦਾ ਵੀ ਜ਼ਿਕਰ ਮਿਲਦਾ ਹੈ ਗੁਰੂ ਅਰਜਨ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਬਾਅਦ। ਉਸ ਤੋਂ ਪਿੱਛੋਂ ਭਾਈ ਲਾਲ ਜੀ ਅਤੇ ਭਾਈ ਸ਼ਾਦ ਜੀ, ਉਹਨਾਂ ਦਾ ਵੀ ਸਾਨੂੰ ਜ਼ਿਕਰ ਮਿਲਦਾ ਹੈ। ਇਹ ਵੀ Bhai Mardana Ji ਦੀ ਵੰਸ਼ ਵਿੱਚੋਂ ਸਨ, ਗੁਰੂ ਘਰ ਦੇ ਕੀਰਤਨੀਏ। ਗੁਰੂ ਨਾਨਕ ਸਾਹਿਬ ਜੀ ਨੇ Bhai Mardana Ji ਦਾ ਨਾਮ ਗੁਰੂ ਗ੍ਰੰਥ ਸਾਹਿਬ 'ਚ ਵੀ ਦਰਜ ਕੀਤਾ। ਗੁਰੂ ਸਾਹਿਬਾਨਾਂ ਦੀ ਬਾਣੀ ਅਸੀਂ ਦੇਖਦੇ ਹਾਂ, ਉਹਦੇ 'ਚ ਸ਼ਲੋਕ ਮਹੱਲਾ ਪਹਿਲਾ, ਸ਼ਲੋਕ ਮਹੱਲਾ ਦੂਜਾ, ਇਸ ਤਰੀਕੇ ਨਾਲ ਬਾਣੀ ਦਰਜ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸ਼ਲੋਕ ਮਰਦਾਨਾ ਪਹਿਲਾ Bhai Mardana Ji ਦਾ ਨਾਮ ਇਸ ਤਰੀਕੇ ਨਾਲ ਦਰਜ ਕੀਤਾ। ਕਈ ਸ਼ਲੋਕ ਸਾਨੂੰ ਮਿਲ ਜਾਂਦੇ ਨੇ Bhai Mardana Ji ਦੇ ਨਾਮ ਤੇ।
ਇਹ ਸੀ Bhai Mardana Ji ਦੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸਾਂਝ ਦਾ ਇਤਿਹਾਸ। ਇਤਿਹਾਸਿਕ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।